ਅਸੀਂ ਨਹੀਂ ਬਾਈ ਪੱਟਣ ਦੇਣਾ, ਸਾਡਾ ਵੀ ਨੁਕਸਾਨ ਹੋ ਰਿਹਾ। ਤੁਸੀਂ ਆਪਣੇ ਫਾਇਦੇ ਬਾ ਉਹ JTPL ਦਾ ਪਾਣੀ ਬੰਦ ਕਰੋ, JTPL ਦਾ ਪਾਣੀ ਬੰਦ ਕਰਾਓ ਵੀਰੇ, JTPL ਦਾ ਪਾਣੀ ਬੰਦ ਕਰਾਓ। ਅਰੇ ਤਾਂ ਹੋਣਾ ਹੱਲ ਹੈਗਾ, ਅਰੇ ਕੋਈ ਹੱਲ ਨਹੀਂ ਹੈ। ਨਹੀਂ ਅਸੀਂ ਥੋੜੇ ਯਾਰ ਆਪਣੇ ਖੇਤਾਂ ਮਾ JTPL ਦੀ ਟੱਟੀ ਕਰਨ ਦੇ ਦੂੰਗੇ? ਹੱਦ ਹੋ ਗਈ ਤੇਰੇ ਵਾਲੀ ਯਾਰ। ਆਹ ਕੋਈ ਥੋੜਾ ਵੀ ਧੱਕੇਸ਼ਾਹੀ ਚ ਚੱਲੂਗੀ? ਹਾਂ, ਅਸੀਂ ਥੋੜਾ ਯਾਰ ਪੱਟਣ ਦੇ ਦੂੰਗੇ? ਬੁਲਾਓ ਤੁਸੀਂ ਹੁਣ। ਐਂ ਕਿਸ ਤਰ੍ਹਾਂ ਗਾਹਾਂ ਵੀ ਹੋਣਾ ਚਾਹੀਦਾ। ਜ਼ਿਆਦਾ ਦਿਖਾ ਦਿਓ ਕੋਈ ਪਾਣੀ ਉਹ ਹੈਗਾ, ਚੋਆ ਹੈਗਾ ਤਾਂ ਵੀ ਦੱਸੋ ਕੋਈ ਇਹ। ਹਾਂ, ਅਸੀਂ ਐਵੇਂ ਕਿਸ ਤਰ੍ਹਾਂ ਪੱਟਣ ਦੇ ਦੂੰਗੇ ਯਾਰ? ਜਿਆਦਾ ਹੁੰਦਾ ਅੱਗੇ ਆ। JTPL ਦਾ ਪਾਣੀ ਬੰਦ ਕਰਾ ਦਿਓ। ਸਾਡੇ ਪਿੰਡ ਮਾ ਸਾਰਾ ਗੰਦ JTPL ਦਾ ਗਿਰ ਰਿਹਾ ਬਾਈ।
ਸਰਕਾਰੀ ਆਰਡਰ ਹੈ, ਤੁਸੀਂ ਕਾਹਦੇ ਕਰਦੇ ਹੋ?
ਉਹ ਬਾਈ ਉਹਨੂੰ ਕਹਿੰਦੇ ਲਾਜ਼ਮਿਟ ਕਰੀ ਗੁਰਦੁਆਰੇ ਵਿੱਚ, ਕਦੀ ਮੜਾ ਕੋਲੇ ਨੂੰ ਫੋਨ ਕਰੀ ਯਾਰ।
ਸਰਕਾਰੀ ਆਰਡਰ ਹੈ।
ਉਹ ਯਾਰ ਸਰਕਾਰੀ ਆਰਡਰ ਹੋਵੇ ਬਾਈ, ਉਹ ਐ ਥੋੜੋ ਯਾਰ ਧੱਕੇ ਸਾਈ ਥੋੜੋ। ਜੇ ਸਰਕਾਰੀ ਆਰਡਰ ਹੈ ਪਾਣੀ ਨਿਕਲੂ ਯਾਰ। JTPL ਦਾ ਪਾਣੀ ਬੰਦ ਕਰਾਓ ਪਹਿਲਾਂ ਜਾ ਕੇ। ਪਿਛਲੇ ਸਾਲ ਪਿਛਲੇ ਸਾਲ ਕਿੰਨਾ ਰੌਲਾ ਪਿਆ, JTPL ਦਾ ਪਾਣੀ ਬੰਦ ਕਰਾਓ ਜਾ ਕੇ। ਤੁਸੀਂ ਕਿਉਂ ਨਹੀਂ ਬੰਦ ਕਰਾਉਂਦੇ ਯਾਰ? ਬਾਈ ਅਸੀਂ ਨਹੀਂ ਪੱਟਣ ਦੇਣਾ, ਅਸੀਂ ਸਾਨੂੰ ਮਰਨਾ ਮਨਜ਼ੂਰ ਆ, ਪਾਣੀ ਨਹੀਂ ਜਾਣ ਦੇਣਾ ਅਸੀਂ। ਉਹ ਜਾ ਰਿਹਾ ਪਾਣੀ, ਅਸੀਂ ਰੋਕਦੇ ਨਹੀਂ ਹੈਗੇ।
ਯਾਰ ਉਹ ਤਾਂ ਓਵਰ
ਪਰ ਜੇ ਬਸ ਓਵਰਫਲੋ ਅਸੀਂ ਨਹੀਂ ਜਾਣ ਦੇਣਾ। ਅਸੀਂ ਕਿਉਂ ਜਾਣ ਦਈਏ? ਪੱਟੋ ਸੜਕ ਮੈਨੂੰ ਪੱਟੋ, ਉਹ ਗਾਹਾਂ ਪੱਟੋ, ਉਹ ਕੰਪਨੀਆਂ ਮੈਨੂੰ ਪੱਟ ਕੇ ਲਿਆਓ। ਜੇ ਕੰਪਨੀ ਵਾਲੇ ਸਾਨੂੰ ਪੱਟਣ ਦਿੰਦੇ ਆ, ਸਾਨੂੰ ਮਨਜ਼ੂਰ ਆ, ਪਾਣੀ ਕੱਢਣ ਦੇ ਦਿਓ।
ਕੰਪਨੀ ਵਾਲੇ ਦਾ ਕੋਈ ਤਕਲੀਫ ਨਹੀਂ ਹੈ ਤਾਂ ਸਾਨੂੰ ਜਾਣਦੇ।
ਹਾਂ, ਕਿਉਂ ਨਹੀਂ ਯਾਰ? ਕੰਪਨੀ ਵਾਲੇ ਕੱਢੋ ਉੱਥੇ ਤੇ ਪੱਟ ਕੇ ਲਿਆਓ ਪਰਾਂ ਤੇ।
ਉਹ ਬਾਈ ਪਾਣੀ ਹੌਲੀ ਹੌਲੀ ਚੱਲਣ ਦੋ, ਹੌਲੀ ਨਿਕਲਦਾ ਰਿਹਾ ਹੈ।
ਪਾਣੀ ਐ ਕਿਸ ਤਰ੍ਹਾਂ ਲੰਘਣ ਦੇ ਦੂੰਗਾ ਯਾਰ? ਗਾਹਾਂ ਦਸ ਘਰ ਯਾਰ ਬਾਈ, ਗਾਹਾਂ ਵੀ ਤਾਂ ਘਰ ਹੈ, ਉਹਨੂੰ ਡੁੱਬੂਗੇ ਗਾਹਾਂ ਘਰ ਹੈਂ।
ਜਿਹੜਾ ਘਰਾਂ ਨਹੀਂ ਪਾਣੀ ਲੱਗਿਆ ਫਿਰ ਕਹੋ ਤੁਸੀਂ।
ਆ ਬਾਈ ਧੱਕੇਸ਼ਾਹੀ ਹੋ ਰਹੀ ਆ, ਦੇਖੋ ਇਹ ਪਿੰਡ ਦੇ ਵਿੱਚ ਸਾਡੇ ਰਲੇ ਹੋਏ ਆ। ਆ ਪਿੰਡ ਦਾ ਬੰਦਾ ਜਿਹੜਾ ਧੱਕੇ ਨਾਲੇ ਪਟਾ ਰਿਹਾ ਟੋਬੇ ਦਾ ਪਾਣੀ, ਆ JTPL ਦਾ ਗੰਦ ਸਾਡੇ ਪਿੰਡ ਗੇਰ ਰਹੇ ਆ ਇਹ। ਹੈਂ, ਇਹ ਦੱਸੋ ਇਹ ਕਿੰਨੀ ਗੁੰਡਾਗਰਦੀ ਆ ਇਹ? ਹੈਂ,
ਠੀਕ ਆ।
ਉਹ ਬਾਈ ਪਾਣੀ ਹੌਲੀ ਹੌਲੀ ਨਿਕਲ ਰਿਹਾ, ਗਾਹਾਂ ਵੀ ਧੱਕ ਮਾਰੂ ਪਾਣੀ, ਗਾਹਾਂ ਫਸਲਾਂ ਡੁੱਬ ਰਹੀਆਂ।
ਤੁਸੀਂ ਆਪਣਾ ਕੰਮ
ਅਸੀਂ ਯਾਰ ਆਪਣੇ ਪਿੰਡ ਨੂੰ ਥੋੜਾ ਕਰਨ ਦੇ ਦੂੰਗਾ ਯਾਰ, ਗੰਦ ਨਿਕਲਣ ਦੇ ਦੂੰਗੇ?
ਉੱਥੇ ਦੇ ਇਹ ਇਹੀ ਟੋਬਾ ਭਰ ਰਹੇ, ਉੱਥੇ ਤੇ ਉਛਲ ਰਿਹਾ।
ਹਾਂ, ਉਧਰ ਨੂੰ ਉਹ JTPL ਦਾ ਪਾਣੀ ਬਾਈ ਜੋ ਪਰਾਂ ਨੂੰ ਕੱਢੋ, ਉਧਰ ਨੂੰ ਪੱਟ ਕੇ ਪਰਾਂ ਨੂੰ ਕੱਢ ਦੋ।
ਆਓ, ਜੇਪੀਡੀਐਲ ਦਾ ਹੇਠਾਂ ਨੂੰ ਜਾਏਗਾ।
ਹਾਂ, ਉਧਰ ਨੂੰ ਜਾਂਦਾ ਪਾਣੀ, ਉਧਰ ਨੂੰ ਕੱਢੋ।
ਉੱਪਰ ਨੂੰ ਚੜਾਇਆ ਵਾ ਪਾਣੀ ਇਹਨੇ ਜੇਪੀਡੀਐਲ ਉੱਪਰ ਨੂੰ ਚੜਾਇਆ ਵਾ, ਪਾਣੀ ਹਮੇਸ਼ਾ ਹੀ ਹੇਠਾਂ ਨੂੰ ਜਾਊਗਾ।
ਕਿੰਨਾ ਪਾਣੀ ਉਧਰ ਨੂੰ ਜਾਂਦਾ ਏ?
ਪਹਾੜ ਦਾ ਪਾਣੀ ਹੇਠਾਂ ਨੂੰ ਜਾ ਰਿਹਾ ਉੱਥੋਂ ਚੱਕ।
ਉਹ ਸਾਡੇ ਯਾਰ ਪਤਾ ਟੋਬੇ ਦਾ ਪਾਣੀ, ਉਹ ਟੋਬੇ ਮਾ ਗੇਰਿਆ ਵਾ ਉੱਥੇ ਦਾ JTPL ਦਾ ਸਾਰਾ ਬੈਗ ਮੁੜਦਾ ਪਾਣੀ, ਟੋਬੇ ਦਾ ਪਾਣੀ। ਉਹ ਜੱਗੇ ਗੰਦ ਗੇਰਿਆ ਵਾ ਉੱਥੇ, ਤਾਂ ਹੀ ਹੈ, ਤਾਂ ਹੀ ਆ ਜਾ ਰਿਹਾ ਹੈ।
ਆ ਕੇ ਆਪਣਾ ਰੇਲਵੇ ਲਾਈਨ ਪਰ ਖੜਾਓ ਜੇਪੀਡੀਐਲ ਦਾ ਲੈ ਲਹਣੀ ਪਾਣੀ ਦਾ ਲਹਣੀ ਜੋ ਮਰਜ਼ੀ ਹੋ ਜਾਵੇ।
ਹਾਂ ਉੱਥੇ ਕਰਾਓ ਜਾ ਕੇ ਯਾਰ, ਐਂ ਕਿਸ ਤਰ੍ਹਾਂ ਗੇਰ ਦੂੰਗੇ ਧੱਕੇ ਨਾਲ?
ਪਾਣੀ ਦਾ ਨੁਕਸਾਨ ਤਾਂ ਦੱਸੋ ਵੀ ਕਿਹਨੂੰ ਹੋ ਰਿਹਾ, ਕਿਸੇ ਨੂੰ ਨੁਕਸਾਨ ਹੋ ਰਿਹਾ?
ਜਾਂ ਤਾਂ ਕਿਸੇ ਦਾ ਘਰ ਡੁੱਬਿਆ ਵਾ ਜਾਂ ਕਿਸੇ ਦਾ ਮਕਾਨ ਗਿਰਿਆ ਤਾਂ ਦੱਸ ਦੋ। ਪਾਣੀ ਤਾਂ ਜਾ ਹੀ ਰਿਹਾ ਨਾ ਫੇਰ।
ਇਹ ਦੰਦ ਕੱਢ ਸਾੜ ਦੇਣਾ, ਸਾਨੂੰ ਕੀ ਪਤਾ ਆਹ ਖੜੇ ਖੇਤ ਕੀਤਾ ਇੱਥੇ।
ਉਹ ਬਾਈ, ਗੁੱਜਰਾਂ ਦੇ ਘਰ ਬੈਠੇ ਆ, ਉਹ ਕਿੰਨੇ ਦਿਨ ਹੋ ਗਏ ਵਿਚਾਰੇ ਆਪਣੇ ਘਰਾਂ ਮਾ ਨਹੀਂ ਵੜੇ ਉਹ ਹੈਂ। ਉਹ ਜਾ ਕੇ ਦੇਖੋ ਉਹਨਾਂ ਦਾ ਹਾਲ ਆ। ਤੁਹਾਡੇ ਬੰਦੇ ਵੀ ਆਏ ਤੇ ਸਵੇਰੇ ਦੇਖ ਕੇ ਗਏ ਆ ਸਾਰਾ ਕੁਝ।
ਯਾਰ ਪਾਣੀ ਹੌਲੀ ਹੌਲੀ ਨਿਕਲ ਰਿਹਾ, ਹੌਲੀ ਹੌਲੀ ਚੱਲਣ ਦੋ।
ਨਿਕਲ ਰਿਹਾ ਨਾ, ਖਾਲੀ ਹੋ ਜਾਣਾ।
ਜੇ ਤੁਸੀਂ ਇੱਕ ਵਾਰੀ ਦਮ ਨਾ ਤੋੜੋਗੇ।
ਸਾਨੂੰ ਲਿਖ ਕੇ ਦਿਓ। ਨਹੀਂ ਨਹੀਂ ਆ, ਨਹੀਂ ਆ, ਮੇਰੀ ਗੱਲ ਸੁਣ, ਤੂੰ ਲਿਖ ਕੇ, ਤੂੰ ਨਾ ਜ਼ਿੰਮੇਵਾਰੀ ਲੈਣਾ ਹੈ।
ਕਿਹੜੀ ਫਸਲ ਹੈ ਉਹਦੇ ਵਿੱਚ ਵੀ?
ਕਿਉਂ ਨਹੀਂ ਹੈ ਫਸਲ ਯਾਰ?
ਜੀ ਜੀ।
ਜੀ ਕਾ ਯਾਰ ਉਹ ਕਹ ਸਾਨੂੰ ਨਹੀਂ ਹੈ ਛੱਤੋ, ਕੋਈ ਨਾ ਛੱਤੋ।
ਛੱਤੂ ਕਰੀ ਆ।
ਜਾਣਾ ਹੀ ਕਹਾਂ।
ਹਾਂ।
ਪਾਣੀ ਪੁੱਟਾ ਆਪਣਾ ਟੱਪੀ ਜਾਣ
ਭਾਈ
ਪਾਣੀ ਪਾਣੀ ਹੁਣ ਨਹੀਂ ਹੋਣਾ ਬਾਈ, ਗਦੀਰੀ ਖੜੀ ਜਾ ਕੇ ਦੇਖ ਲੈ।
ਜਨਾਬ, ਜੇਪੀਡੀਐਲ ਦਾ ਨਾ ਉਧਰ ਪਟਾਓ ਸੜਕ ਇਹਨਾਂ ਦੀ, ਜੇਪੀਡੀਐਲ ਦੀ ਪਟਾ ਕੇ ਪਰਾਂ ਰੇਲਵੇ
ਸੜਕ ਪੱਟਤੀ ਹੈਗੀ।
ਬਾਈ ਠੀਕ ਹੈ, ਜੇ ਪੱਟ ਰਿਹਾ, ਜਾ ਰਿਹਾ ਪਾਣੀ, ਠੀਕ ਹੈ, ਵਧੀਆ ਜਾ ਰਿਹਾ ਪਾਣੀ।
ਗਾਹਾਂ ਤੱਕ ਮਾਰਿਆ ਪਾਣੀ, ਹੁਣ ਹੌਲੀ ਨਿਕਲਦਾ ਰਿਹਾ।
ਟੋਪੇ ਦਾ ਪਾਣੀ ਜਾ
ਤੋੜ ਦੂਗਾ, ਹੱਥ ਤੋੜ ਦੂਗਾ ਕੁਥੇ।
ਸਾਡਾ ਤਾਂ ਬਾਈ ਨੁਕਸਾਨ ਹੈ, ਗੰਦ ਹੈ, ਇਹ ਤਾਂ ਬਿਮਾਰੀ ਦਾ ਘਰ ਹੈ। ਉਹੀ ਪੱਟ ਦੇ, ਐਂ ਕਿਸ ਤਰ੍ਹਾਂ ਪੱਟ ਦੂੰ ਯਾਰ? ਐਂ ਧੱਕੇ ਦੇ ਪੱਟ ਹੋ ਜਾਊਗਾ। ਆਹ ਹੱਦ ਹੋ ਗਈ ਤੇਰੇ ਵਾਲੀ ਯਾਰ। ਹੈਂ? ਅਸੀਂ ਨਹੀਂ ਖੜੂੰਗੇ ਜਾ ਕੇ, ਅਸੀਂ ਵੀ ਖੜੂੰਗੇ ਨਾਲ, ਹੁਣ ਤਾਂ ਬਰਾਬਰ ਖੜੂੰਗੇ ਜਾ ਕੇ ਅਸੀਂ ਵੀ, ਅਸੀਂ ਬਰਾਬਰ ਖੜੂੰਗੇ ਜਾ ਕੇ। ਚਲੋ ਜਿੱਧਰ ਨੂੰ ਚੱਲਦੇ।
ਕੱਲ ਨੂੰ ਐਸਡੀਐਮ ਸਾਹਿਬ।
ਆ- ਅਸੀਂ ਵੀ ਜਾਵਾਂਗੇ ਐਸਡੀਐਮ ਸਾਹਿਬ ਪਾਸ ਯਾਰ, ਅਸੀਂ ਬਰਾਬਰ ਖੜੂੰਗੇ ਜਾ ਕੇ ਉੱਥੇ।
ਜਿਹੜੇ ਆਰਡਰ ਹੋਵੇ ਤੁਸੀਂ।
ਨਾ ਨਾ, ਕੋਈ ਨਾ, ਅਸੀਂ ਵੀ ਜਾਵਾਂਗੇ, ਅਸੀਂ ਵੀ ਆਰਡਰ ਲੈ ਕੇ ਆਵਾਂਗੇ। ਹਾਂ।
ਆਰਡਰ ਵਾਲਾ ਫਿਰ ਕੰਪਨੀਆਂ ਢਵਾ ਦੋ ਯਾਰ ਲਖਵੀਰ ਉਹ।
ਹਾਂ, ਉਹ ਕੰਪਨੀ ਮੈਨੂੰ ਖੱਡੋ ਕੱਢੋ ਪਾਣੀ ਉੱਥੇ ਨੂੰ, ਕ- ਪੱਟੋ ਉੱਥੇ, ਉਹ ਕੰਧਾਂ ਹੋਈਆਂ ਵੀ ਢਵਾਓ ਸਾਰੀਆਂ ਜਾ ਕੇ ਆ, ਸਾਨੂੰ ਮਨਜ਼ੂਰ ਹੈ।
ਆ ਸਾਰਾ ਗੰਦ ਇੱਥੇ ਸਾਡੇ ਪਿੰਡ ਆ ਕੇ ਗੇਰਤਾ ਸਾਲਾ, ਬਾਹਰ ਦਾ ਲਿਆ ਕੇ ਉਹ ਵੀ ਇੱਥੇ ਗੇਰਤਾ। ਲਾਗ ਬਣਾਤਾ ਉੱਥੇ ਪੁਲਿਸ ਸਟੇਸ਼ਨ ਦਾ ਸੁਗੰਧ, ਉੱਥੇ ਮੁਸ਼ਕ ਨਹੀਂ ਆਊਗਾ ਸਾਰਿਆਂ ਨੂੰ।
ਜਿੱਥੇ ਟ੍ਰਾਂਸਫਾਰਮਰ
ਬੁਰਾ ਹਾਲ ਕਰਿਆ ਵਾ ਸਾਡੇ ਪਿੰਡ ਦਾ, ਸਾਲਾ ਨਰਕ ਬਣਾਇਆ ਪਿਆ।
ਲੜੇ ਨਹੀਂ ਭਾਜੀ, ਹੁਣ ਕੀ ਕਰੀਏ?
ਟ੍ਰਾਂਸਫਾਰਮਰ।
ਜਾਨ ਨਿਕਾਸੀ ਹੋਊਗੀ ਜੇ ਤਾਂ ਹੀ ਹੈ।
ਫਿਰ ਆ ਤਾਂ ਹੀ ਤੇ ਕਿਆ ਕਰਾਉਣਾ, ਡੱਕ ਤੇ ਮੱਛੀਆਂ ਪਾਲਣੇ ਉਹ ਕੱਢਣਾ ਤੈਂ।
ਵਾਰੀ ਖਾਲੀ ਕਰਕੇ
ਇਹ ਗੱਲ ਨੂੰ ਕਿਹਾ ਥਾ।
ਉਹ ਬਾਈ ਇਹ ਫੇਰ ਨਹੀਂ ਹੋਣਾ, ਸਾਨੂੰ ਪਤਾ ਏ, ਫੇਰ ਨਹੀਂ ਹੋਣਾ, ਫੇਰ ਨਹੀਂ ਹੋਣਾ ਆਹ।
ਕਿੰਨਾ ਕੇ ਖਾਲੀ ਹੋ ਜੂਗਾ?
ਹਾਂ।
ਜੇਪੀਡੀ ਵਾਲਾ ਕਾ ਬੰਦ ਕਰਾਓ, ਸਾਰਾ ਪਾਣੀ ਬੰਦ ਹੋ ਜਾਂਦਾ, ਸਾਰਾ ਗੰਦ ਉੱਥੇ ਸਾਡੇ ਆ ਰਿਹਾ ਉੱਥੇ ਵਿੱਚ ਪਾਉਣ ਚ।
JTPL ਦਾ ਪਾਣੀ ਬੰਦ ਕਰਾਓ।
ਉਹ ਬੰਦ ਕਰਾਓ।
ਉੱਥੇ ਕਦੇ ਨਹੀਂ ਰੌਲਾ ਪਾਉਂਦੇ ਜਾ ਕੇ ਤੁਸੀਂ, ਇੱਥੇ ਹੀ ਜ਼ੋਰ ਚੱਲਦਾ ਪਿੰਡਿਆਂ ਦੇ ਪਰ।
ਮੇਰੀ ਗੱਲ ਸੁਣੋ, ਹੁਣ ਉੱਥੇ ਨੱਕਾ ਲਾਓ ਬੜਾ ਤਕੜਾ ਕਰਕੇ।
ਨਹੀਂ।
ਲਾਉਣਾ ਪੈਣਾ ਸਾਨੂੰ ਤਾਂ, ਲਾਉਂਗੇ ਅਸੀਂ।
ਦੂੰਗੇ ਸਾਲੇ ਨੂੰ।
ਅਸੀਂ ਤਾਂ ਲਾਉਂਗੇ, ਬੰਨ ਲਾ ਦੂੰਗੇ ਫਿਰ ਪੂਰਾ।
ਹੱਦ ਹੋ ਗਈ ਯਾਰ ਭੈਣ ਚੋ, ਤੁਸੀਂ ਜ਼ਬਰਦਸਤੀ ਨਾ ਕਰੋ ਸਾਡੇ ਨਾਲ।
ਆਦੇ ਆਪਣੇ ਖਰੜ ਲਈ ਜਾ ਰਿਹਾ ਸੀ ਨਾ ਰੋਕ ਜਾ ਰਿਹਾ ਪਟਾ ਪਟਾਕਾ ਥੋੜਾ ਉੱਥੇ ਆਉਗੇ ਆ, ਤੁਹਾਨੂੰ ਦਿਖਾਵਾਂ ਕਿ ਗੁੱਜਰਾਂ ਦਾ ਕਿਆ ਹਾਲ ਹੈ।
ਮੈਂ ਕਹਿੰਦਾ ਲਿਆਈ ਜਾ ਮੈਂ ਪੈਪ, ਜੋ ਮਰਜ਼ੀ ਕਰਾਂ ਯਾਰ, ਪੈਪਾਂ ਦਾ ਕਿਆ ਏ, ਪੈਪ ਦਾ ਵੀਹ ਵਾਰ ਆਉਣੇ ਆ।
ਪਾਈਪ ਲਿਆ।
ਕੀ ਬੋਲੂੰ ਯਹਾਂ ਸੇ?
ਉਹਨਾਂ ਦਾ ਵੀ ਸੋਚੋ ਵਿਚਾਰੇ ਗਰੀਬ ਆਦਮੀ।
ਖੈਰ ਦਾ ਪਾਣੀ ਵੀ ਇੱਧਰ ਨੂੰ ਆ ਰਿਹਾ, ਇੱਥੇ ਆ ਰਿਹਾ।
ਸਾਰਾ ਨਿੱਜਰ ਚ ਆਉਂਦਾ ਪਾਣੀ ਇੱਥੇ ਆਉਂਦਾ।
ਰਸਤਿਆਂ ਮਾ ਟਰੈਕਟਰ ਲਾਏ ਵੇ ਆ, ਉਹ ਪਰਲੀ ਸਾਈਡ ਟੀਨਾਂ ਲਾਈਆਂ ਵੀਆਂ, ਸਾਡੇ ਸਾਰੇ ਰਸਤੇ ਬੰਦ ਕਰੇ ਵੇ, ਸਾਲਾ ਗੰਦੇ ਗੇਰਨਾ ਸਾਡੇ ਪਿੰਡ।
ਸਿਰੇ ਤੱਕ ਰਸਤਾ ਜਾਂਦਾ, ਕਹਾ ਪਾਰਕ ਬਣਾ ਕੇ ਬੈਠ ਕੇ ਉੱਥੇ ਰਸਤੇ ਦੇ ਵਿੱਚ।
ਆਏ ਨਹੀਂ ਭੈਣ, ਕੋਈ ਨਹੀਂ ਆਇਆ ਖੋਲਣ।
ਉਹ ਕੰਪਨੀ
ਲੜਾਈ ਪਿੰਡਾਂ ਦੇ ਕਿਸੇ ਨੂੰ ਖੋਲ ਦੋ, ਖੋਲਦਾ ਨਹੀਂ।
ਉਹ ਬਾਈ ਆ ਜੇਸੀਬੀ ਲੈ ਜਾ ਵੀਰੇ, ਲੈ ਜਾ ਜੇਸੀਬੀ, ਲੈ ਜਾ, ਲੈ ਜਾ, ਲੈ ਜਾ ਬਾਈ, ਲੈ ਜਾ, ਕਿਆ ਫਾਇਦਾ ਫਿਰ, ਲੈ ਜਾ, ਲੈ ਜਾ।
ਪਾਣੀ ਲੰਘ ਰਿਹਾ, ਲੰਘੀ ਜਾਵੇ ਉੱਪਰ ਨੂੰ।
ਅਸੀਂ ਰੋਕਦੇ ਨਹੀਂ ਹੈ।
ਦੋ ਕਿੱਲੇ ਤਾਂ ਰੁਕਿਆ ਬਹੁਤ ਤਾਂ ਵੀ ਹੈ।
ਹਾਂ।
ਖੜ ਜਾ।
ਪੱਕਾ ਪਾਈਪ ਲਿਆ ਵੀ, ਪੱਕਾ ਹੀ ਚੱਲਣ ਦੋ।
ਇਹਦਾ ਪੱਕਾ ਲਾਉਣੇ ਵਾਲਾ ਕੰਮ ਹੋ ਗਿਆ ਜੀ। ਪਾਈਪ ਲਿਆ ਕੇ ਸਾਲਾ ਬੰਦ ਤੋਂ ਬੰਦ ਤੋਂ ਪੱਕਾ ਹੀ ਲਾ ਦੋ ਸਾਲੇ ਨੂੰ।
ਕੁਝ ਜ਼ਿਆਦਾ ਉੱਪਰ ਦੇ ਉਤਰੇ ਹੋਏ ਆ ਵੀ ਜਿਹੜੇ ਪਿੰਡਾਂ ਵਾਲੇ ਨੇ ਉਹ ਕਰਨਾ।
ਵੀ ਰਸਤਾ ਚਾਲੂ ਰਹੂਗਾ।
ਉਹ ਰਸਤਾ ਚਾਲੂ ਹੈ ਜਸਵੀਰਾ, ਥਾਰੇ ਵਰਗਾਂ ਨੇ ਪਟਾ ਪਟਾ ਕੇ ਨਾਸ ਮਾਰਦਾ ਇਸਕਾ।
ਪੱਕਾ ਦਾ ਯਾਰ।
ਭਲਾ ਚੰਗਾ ਪੱਕਾ ਰਸਤਾ ਦਾ ਹੱਥ।
ਪਰਸੋਂ ਛੇ ਸੱਤ ਮੋਟਰਸਾਈਕਲ ਵਾਲੇ ਗਿਰੇ ਆ, ਕਾਰ ਵਾਲਾ ਗਿਰਿਆ ਉਰੇ, ਉਹ ਕੀ ਜ਼ਿੰਮੇਵਾਰੀ ਹੈਗੀ ਤੇਰੀ?
ਨਹੀਂ ਜ਼ਿੰਮੇਵਾਰੀ।
ਫੇਰ?
ਆ ਤਾਂ ਤੁਹਾਡੇ ਸਾਹਮਣੇ ਹੀ ਆ।
ਸਾਰੇ ਸਾਹਮਣੇ, ਨਾਲੇ ਹੋਰ ਦੇ ਸਾਹਮਣੇ ਜੇ ਪਟਵਾਇਆ ਜੇ ਤਾਂ ਹੀ ਹੋਇਆ ਆ।
ਕਿਹਨਾਂ ਪਟਵਾਇਆ?
ਹਾਂ।
ਕਿਹਨੇ ਪਟਵਾਇਆ?
ਪਾਣੀ ਵੜ ਗਿਆ, ਸਰਕਾਰੀ ਟਿਊਬਵੈੱਲ ਦੇਖਦਾ ਹੋ ਗਿਆ।
ਯਾਰ ਅਸੀਂ ਕਿਆ ਕਰੀਏ, ਸਰਕਾਰੀ ਦਾ ਪਰਾਂ ਇਹ ਪਰਲੀ ਸਾਈਡ ਚੱਲ ਗਿਆ, ਉਹਦਾ ਬੰਦ ਹੈ, ਉਹਦਾ ਬੰਦ ਪਿਆ ਏ।
ਨਵੇਂ ਪਾਣੀ ਦਾ, ਨਵਾਂ ਦਾ ਪਾਣੀ ਆ ਰਿਹਾ।
ਪਾਣੀ
ਟਿਊਬਵੈੱਲ ਦੇ ਲੱਗ ਹੋਰ ਕਲੋਨੀਆਂ ਦਾ ਪਾਣੀ ਗਿਰਦਾ, ਉਹ ਨਹੀਂ ਕਰ ਸਕਦੇ।
ਚੱਲੀ ਜਾਣਾ, ਰੋਕਦਾ ਨਹੀਂ ਕੋਈ, ਕਹਾ ਵੀ ਨੁਕਸਾਨ ਹੋ ਰਿਹਾ। ਪਾਣੀ ਜਿਹੜਾ ਉੱਪਰਲੇ ਉੱਪਰਲੇ ਜਾਈ ਜਾਣ ਦੋ ਵੀ ਵੜਿਆ ਵਾ ਉੱਥੇ ਨਹੀਂ ਪਾਣੀ ਕੋਈ ਜਾਂਦਾ ਪਰ।
ਬਰਸਾਤੀ ਪਾਣੀ ਨਹੀਂ ਥੋੜਾ ਰੋਕਦੇ, ਜਿਹੜਾ ਤੁਸੀਂ ਪੱਕਾ ਪਾਈਪ ਦੱਬਦੇ ਆ।
ਉਹ ਨਹੀਂ ਅਸੀਂ ਦੱਬਣ ਦੇਣਾ, ਉਹ ਨਹੀਂ ਦੱਬਣ ਦੇਣਾ ਅਸੀਂ।
ਹੁਣ ਬਰਸਾਤੀ ਪਾਣੀ ਦਾ ਓਵਰਫਲੋ ਹੋ ਕੇ ਜਾ ਹੀ ਰਿਹਾ।
ਰਿਹਾ ਹੈ।